ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਆਪਾਂ ਬਣਾਵਾਂਗੇ ਜੀ ਖੋਏ ਦੀਆਂ ਪਿੰਨੀਆਂ। ਆਪਾਂ ਕੱਢਦੇ ਹਾਂ ਖੋਆ ਤੇ ਆਪਾਂ ਨੇ ਆਹ ਦੇਖੋ ਕੜਾਹੀ ਆਪਾਂ ਨੇ ਕਰ ਲਈ, ਤਿਆਰ ਕਰ ਲਈ। ਇੱਧਰ ਆਪਾਂ ਨੇ ਭੱਠੀ ਚ ਬਾਲ ਲਈ ਅੱਗ। ਆਪਾਂ ਨਾ ਆਹ ਭੱਠੀ ਤੇ ਕਰਾਂਗੇ, ਕੱਢਾਂਗੇ ਖੋਆ, ਤੇ ਗੈਸ ਵਾਲੀ ਤੇ ਨਹੀਂ ਕੱਢਦੇ ਹੈਗੇ, ਕਿਉਂਕਿ ਜੀ ਆਪਣੇ ਕੋਲ ਲੱਕੜ ਬਾਲਣ ਵਾਧੂ, ਆਪਾਂ ਇੱਥੇ ਬਣਾਵਾਂਗੇ। ਤੇ ਇੱਧਰ ਹੈਗਾ ਜੀ ਆਪਣੇ ਕੋਲੇ ਦੁੱਧ। ਤੁਹਾਨੂੰ ਸੁਣ ਲਓ ਵੀ ਆਪਾਂ ਕੜਾਹੀ ਨਾ ਉੱਪਰ ਧਰਦੇ। ਕੜਾਹੀ 'ਚ ਨਾ ਆਪਾਂ ਥੋੜਾ ਜਿਹਾ ਪਹਿਲਾਂ ਨਾ ਪਾਣੀ ਪਾਵਾਂਗੇ, ਹਨਾ, ਦੁੱਧ ਨਹੀਂ ਥੱਲੇ ਲੱਗੂਗਾ। ਆਹ ਹੈਗਾ ਜੀ ਦੁੱਧ ਆਪਣੇ ਕੋਲ। ਇਹ ਆਪਣੇ ਕੋਲ ਘਰ ਦਾ ਦੁੱਧ ਆ, ਫੁੱਲ ਫੈਂਟ ਵਾਲਾ। 5 ਕਿਲੋ ਦੁੱਧ ਆ ਜੀ, 5 ਕਿਲੋ ਆ ਆਪਣੇ ਕੋਲੇ, 10 ਕਿਲੋ ਦੁੱਧ ਹੈਗਾ। ਇਹ ਆਪਾਂ ਨੇ ਕੱਲ ਸ਼ਾਮ ਨੂੰ ਫਰਿੱਜ 'ਚ ਧਰਤਾ ਸੀਗਾ। ਆ ਦੇਖੋ, ਇਹਦੇ ਨਾਲ ਕਰੀਮ ਜੰਮ ਗਈ। ਦੁੱਧ ਹੁਣ ਨਾ ਆਪਣੀ ਅੱਗ ਤੇਜ਼ ਚੱਲੀ ਜਾਵੇ, ਆਪਣਾ 2 ਘੰਟੇ 'ਚ ਖੋਆ ਨਿਕਲ ਆਊਗਾ। 2-2.5 ਘੰਟੇ ਲੱਗਣਗੇ, ਅੱਗ ਵਧੀਆ ਮੱਚੀ ਜਾਂਦੀ ਹੈ। ਬਸ ਹੁਣ ਦੁੱਧ ਗਰਮ ਹੋਣ ਲੱਗ ਗਿਆ, ਜਦ ਕੇਰਾਂ ਉਬਾਲੀ ਚੜ ਗਈ, ਫਿਰ ਇਹ 2 ਘੰਟੇ ਲੱਗਣਗੇ ਇਹਨੂੰ ਬਸ ਖੋਆ ਕੱਢਣ 'ਚ। ਆਪਾਂ ਨਾ ਥੱਲੇ ਐਂ ਹਿਲਾਉਂਦੇ ਰਹਿਣਾ ਗਾ ਵੀ ਥੱਲੇ ਨਾ ਲੱਗ ਜੇ, ਕਿਉਂਕਿ ਦੁੱਧ ਨਾ ਫੁੱਲ ਫੈਂਟ ਵਾਲਾ ਹੈਗਾ ਤੇ ਗਾੜਾ ਦੁੱਧ ਹੈਗਾ। ਅੱਜ ਤਾਂ ਹਵਾ ਬਾਹਲੀ ਚੱਲੀ ਜਾਂਦੀ ਆ। ਜਿੱਦੇ ਆਪਾਂ ਖੋਆ ਕੱਢਦੇ ਆ, ਉੱਧਰ ਗਾਜਰ ਪਾਕ ਬਣਾਈ ਸੀ, ਉੱਧਰ ਵੀ ਹਵਾ ਬਾਹਲੀ ਚੱਲੀ ਜਾਂਦੀ ਸੀਗੀ। ਹਵਾ ਨਾ ਘੁੰਮਦੀ ਆ ਸਾਰੇ ਪਾਸੇ, ਅੱਖਾਂ ਨੂੰ ਬੜਾ ਧੂੰਆਂ ਲੱਗਦਾ। ਲਓ ਜੀ, ਆਪਣਾ ਘੰਟਾ ਹੋ ਗਿਆ ਆਪਣੇ ਧਰੇ ਨੂੰ ਦੁੱਧ ਨੂੰ। ਦੇਖੋ ਲੈ, ਖੋਆ ਬਣਨ ਲੱਗ ਗਿਆ ਆਪਣੇ, ਘੰਟਾ ਕੁ ਹੋਰ ਲੱਗੂਗਾ। ਗਾੜਾ ਹੋ ਗਿਆ ਦੁੱਧ, ਦੇਖੋ। ਹੁਣ ਆਪਾਂ ਨਾ ਮਿੱਠੀ ਮਿੱਠੀ ਅੱਗ ਤੇ ਬਣਾਵਾਂਗੇ, ਬਾਹਲੀ ਜ਼ਿਆਦਾ ਅੱਗ ਨਹੀਂ ਕਰਦੇ, ਐਂ ਹਿਲਾਉਂਦੇ ਰਹਾਂਗੇ ਵੀ ਥੱਲੇ ਨਾ ਲੱਗ ਜੇ। ਖੁਰਚਣਾ ਨਹੀਂ ਹੁਣ ਆਪਾਂ ਨੇ ਬੰਦ ਕਰਨਾ, ਇਸੇ ਤਰ੍ਹਾਂ ਹੀ ਹਿਲਾਉਂਦੇ ਰਹਿਣਾ ਗਾ।
ਹੁਣ ਛੇਤੀ ਬਣ ਜੂਗਾ ਇੱਥੇ ਕਰਕੇ, ਹੁਣ ਨਾ ਛਿੱਟੇ ਪੈਣ ਲੱਗ ਜਾਣਗੇ, ਹੁਣ ਗਾੜ੍ਹਾ ਹੋ ਗਿਆ ਦੁੱਧ। ਪਹਿਲਾਂ ਉਬਾਲੀ ਚੜ੍ਹਨ ਤੋਂ ਪਹਿਲਾਂ ਟਾਈਮ ਲੱਗਦਾ, ਇੱਥੇ ਕਰਕੇ ਤੇ ਛੇਤੀ ਘੰਟਾ, ਘੰਟੇ ਤੋਂ ਪਹਿਲਾਂ ਹੀ ਬਣ ਜੂਗਾ ਜੀ, ਮਤਲਬ ਘੰਟਾ ਲੱਗਣਾ ਨਹੀਂਗਾ। 2-2.5 ਘੰਟੇ ਤੱਕ ਆਪਾਂ ਜਮਾਂ ਤਿਆਰ ਕਰ ਦਾਂਗੇ। ਖੁਰਚਣਾ ਨਾ ਬਿਲਕੁਲ ਵੀ ਬੰਦ ਨਹੀਂ ਕਰਨਾ, ਐਸੇ ਤਰ੍ਹਾਂ ਹਿਲਾਉਂਦੇ ਰਹਿਣਾ ਗਾ। ਕੜਾਹੀ ਦਾ ਥੱਲਾ ਨਾ ਥੋੜ੍ਹਾ ਜਿਹਾ ਹਲਕਾ ਹੀ ਆ। ਅੱਗ ਵੀ ਆਪਾਂ ਨੇ ਬਾਹਲੀ ਨਹੀਂ ਕਰਨੀ ਹੁਣ, ਬਸ ਇਸੇ ਅੱਗ 'ਚ ਹੀ ਬਣੀ ਜਾਊ। ਦੇਖ ਸਕਦੇ ਤੁਸੀਂ, ਅੱਧਾ ਦੁੱਧ ਰਹਿ ਗਿਆ ਆਪਣਾ। ਦੇਖੋ, ਆਪਣਾ ਬਣ ਗਿਆ ਤਿਆਰ ਆ, ਦੇਖ ਸਕਦੇ ਹੋ ਤੁਸੀਂ। ਇਹਨੂੰ ਆਪਾਂ ਜਮੀ ਮਿੱਠੀ ਮਿੱਠੀ ਅੱਗ ਤੇ ਬਣਾਇਆ ਗਾ। ਹੁਣ ਆਪਾਂ ਇਹਨੂੰ ਇੱਕ ਭਾਂਡੇ 'ਚ ਕੱਢ ਦਾਂਗੇ। ਅੱਗ ਆਪਣੀ ਨਾ ਜਮਾ ਸਲੋ ਆ ਬਿਲਕੁਲ। ਹੁਣ ਆਪਾਂ ਖੁਰਚਣਾ ਹਿਲਾਉਂਦੇ ਰਹਿਣਾ ਬਸ, 2-4 ਕੁ ਮਿੰਟ ਆਪਾਂ ਹੋਰ ਗੇੜੇ ਦਵਾਉਣੇ ਆ ਇਹਨੂੰ। ਫਿਰ ਆਪਾਂ ਬਸ ਲਾ ਕੇ ਕੱਢਦੇ ਹਾਂ, ਫਿਰ ਆਪਾਂ ਭੁੰਨਦੇ ਹਾਂ ਆਟਾ ਇਸ ਤੋਂ ਬਾਅਦ। ਖੋਆ ਆਪਣਾ ਬਣ ਗਿਆ, ਆਪਾਂ ਕੱਢਦੇ ਹਾਂ ਭਾਂਡੇ 'ਚ। ਕੜਾਹੀ ਆਪਾਂ ਸਾਫ਼ ਕਰ ਲਾਂਗੇ, ਫਿਰ ਆਪਾਂ ਇਸ ਦੇ ਵਿੱਚ ਹੀ ਆਟਾ ਭੁੰਨ ਲਾਂਗੇ। ਆਪਾਂ ਕੜਾਹੀ ਧਰ ਲਈ ਦੁਬਾਰੇ ਸਾਫ਼ ਕਰਕੇ, ਆਪਾਂ ਨੇ ਖੋਆ ਕੱਢਤਾ। ਤੇ ਨਾ ਆਪਾਂ ਦੋ ਕੜਛੀਆਂ ਪਾਵਾਂਗੇ ਘਿਓ ਦੀਆਂ, ਇਹ 'ਚ ਭੁੰਨਦੇ ਆਪਾਂ ਆਟਾ। ਘਿਓ ਨਾ ਆਪਾਂ ਘੱਟ ਪਾ ਕੇ ਭੁੰਨਾਂਗੇ, ਸੁੱਕ ਬੂਰਾ ਜਿਹਾ। ਤੇ ਆਪਣਾ ਖੋਆ ਘਰ ਦਾ ਨਾ, ਜਿਹੜਾ ਆਪਾਂ ਬਾਜ਼ਾਰੋਂ ਖੋਆ ਲੈ ਕੇ ਆਉਂਦੇ ਹੁੰਦੇ ਹਾਂ, ਉਹਦੇ 'ਚ ਘਿਓ ਜ਼ਿਆਦਾ ਪੈਂਦਾ। ਇਹ 'ਚ ਆਪਣੇ ਘਰ ਵਾਲੇ ਖੋਏ 'ਚ ਨਾ ਵਿੱਚੋਂ ਘਿਓ ਨਿਕਲ ਆਉਂਦਾ, ਫਿਰ ਪਿੰਨੀਆਂ ਵੱਟਣ ਵੇਲੇ ਨਾ ਬਾਹਲਾ ਹੱਥਾਂ 'ਚ ਚੋਈ ਜਾਂਦਾ। ਘਿਓ ਆਪਣਾ ਗਰਮ ਹੋ ਗਿਆ। ਇਹ ਦੇਖੋ, ਘਰੇ ਗ੍ਰਾਈਂਡ ਕਰ ਲਈ ਇਹ। ਤੁਸੀਂ ਦੂਈ ਬੂਰਾ ਖੰਡ ਵੀ ਪਾ ਸਕਦੇ ਹੋ, ਆਪਦੇ ਘਰੇ ਵੀ ਬਣਾ ਸਕਦੇ ਹੋ। ਲਓ ਜੀ, ਆਪਾਂ ਆਟਾ ਪਾ ਦਈਏ।
ਵੀ ਆਟਾ ਨਾ ਤੁਸੀਂ ਆਪਦੇ ਖੋਏ ਦੇ ਹਿਸਾਬ ਨਾਲ ਪਾ ਸਕਦੇ ਹੋ, ਵੱਧ ਘੱਟ। ਆਪਾਂ ਆਟਾ ਥੋੜਾ ਪਾਵਾਂਗੇ, ਖੋਆ ਆਪਣਾ ਵਾਹਵਾ ਹੈਗਾ, ਆਪਾਂ ਆਟਾ ਨਹੀਂ ਬਾਹਲਾ ਪਾਉਂਦੇ। ਇਹਨੂੰ ਆਪਾਂ ਸਲੋ ਸਲੋ ਅੱਗ ਤੇ ਭੁੰਨਾਂਗੇ, ਹੌਲੀ ਹੌਲੀ ਥੋੜੀ ਥੋੜੀ ਅੱਗ ਨਾਲ। ਜੇ ਆਪਾਂ ਅੱਗ ਤੇਜ਼ ਕਰ ਲਈ, ਆਟਾ ਛੇਤੀ ਲਾਲ ਹੋ ਜਾਊਗਾ, ਵਿੱਚ ਇਹਦੇ ਕੱਚਾਪਣ ਜਿਹਾ ਰਹਿ ਜਾਊਗਾ। ਆਪਾਂ ਇਸ ਕਰਕੇ ਹੌਲੀ ਹੌਲੀ ਸਲੋ ਸਲੋ ਅੱਗ ਤੇ ਭੁੰਨਾਂਗੇ। ਨਾਲੇ ਆਪਾਂ ਇਸ ਤਰ੍ਹਾਂ ਨੂੰ ਖੁਰਚਣੇ ਨਾਲ ਇਹਨੂੰ ਮਲ ਦਾਂਗੇ। ਵਿੱਚ ਨਾ ਘਿਓ ਦੀਆਂ ਹੋ ਗਈਆਂ। ਆਟਾ ਆਪਣਾ ਭੁੰਨਿਆ ਹੈਗਾ। ਲਓ ਜੀ, ਆਟਾ ਨਾ ਰੰਗ ਚੇਂਜ ਹੋ ਗਿਆ ਇਹਦਾ, ਕਲਰ ਦੇਖੋ। 15 ਤੋਂ 20 ਮਿੰਟ ਹੋ ਗਏ ਆਪਾਂ ਨੂੰ ਆਟਾ ਭੁੰਨਦਿਆਂ ਨੂੰ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਖੋਆ। ਖੋਆ ਤੁਸੀਂ ਗੱਲ ਦਾ ਧਿਆਨ ਰੱਖਣਾ, ਖੋਆ ਨਾ ਆਪਾਂ ਇਹਦੇ ਉੱਤੇ ਧਰ ਕੇ ਪਾਵਾਂਗੇ ਸੇਕ ਤੇ। ਸੇਕ ਆਪਣਾ ਜਮਾ ਸਲੋ ਹੈਗਾ। ਜਿਹੜਾ ਆਪਣੀ ਖੰਡ ਆ, ਉਹ ਖੰਡ ਆਪਾਂ ਤੁਹਾਨੂੰ ਦੱਸਾਂਗੇ, ਥੱਲੇ ਲਾ ਕੇ ਰਲਾਵਾਂਗੇ। ਆਪਾਂ ਪਾਉਂਦੇ ਖੋਆ। ਖੋਆ ਨਾ ਪੁੱਤ ਆਪਾਂ ਮਿਕਸ ਕਰ ਦਾਂਗੇ ਇਹ 'ਚ। ਅੱਗ ਨਾ ਆਪਾਂ ਨੇ ਜਮਾ ਸਲੋ ਰੱਖਣੀ ਹੈ ਜਦੋਂ ਆਪਾਂ ਨੇ ਅੱਗ ਆਹ ਪਾ ਕੇ, ਖੋਆ ਪਾ ਕੇ ਆਪਾਂ ਨੇ ਰਲਾਉਣਾ ਹੈਗਾ। ਇਹਨੂੰ ਜਲਦੀ ਜਲਦੀ ਹਿਲਾਉਂਦੇ ਰਹਿਣਾ ਹੈ। ਲਓ ਜੀ, ਖੋਆ ਆਪਾਂ ਨੇ ਮਿਕਸ ਕਰਤਾ, ਆਪਾਂ ਨੂੰ ਥੱਲੇ ਲਾ ਲਿਆ। ਹੁਣ ਆਪਾਂ ਨੇ ਇਹ 'ਚ ਖੰਡ ਰਲਾ ਦਈਏ। ਖੰਡ ਤੁਸੀਂ ਆਪਦੇ ਹਿਸਾਬ ਨਾਲ ਪਾਉਣੀ ਹੈ, ਵੱਧ ਘੱਟ। ਖੰਡ ਆਪਾਂ ਨੇ ਰਲਾਤੀ। ਹੌਲੀ ਹੌਲੀ ਟਕਿਆਈ ਨਾਲ ਨਾ ਇਸ ਤਰ੍ਹਾਂ ਇਹ ਰਲਾ ਦੇਣਾ। ਇਹ ਆਪਾਂ ਖੋਆ ਕੱਢਤਾ, ਰਲਾਤਾ ਆਪਾਂ ਨੇ, ਖੰਡ ਵੀ ਰਲਾਤੀ। ਹੁਣ ਆਪਾਂ ਵੱਟ ਦਈਏ ਪਿੰਨੀਆਂ।
ਇਹਦੇ ਆਪਾਂ ਟੁਕੜੀਆਂ ਨਹੀਂ ਕੱਟਦੇ, ਆਪਾਂ ਪਿੰਨੀਆਂ ਬਣਾਵਾਂਗੇ। ਚਲੋ ਜੀ, ਆਪਾਂ ਪਿੰਨੀਆਂ ਵੱਟਦੇ, ਤੁਹਾਨੂੰ ਫਿਰ ਮਿਲਦੇ ਹਾਂ ਠਹਿਰ ਕੇ। ਜੀ, ਪਿੰਨੀਆਂ ਆਪਾਂ ਨੇ ਵੱਟਤੀਆਂ ਤੇ ਆਪਣਾ ਖੋਆ ਆਪਣਾ ਰੈਡੀ ਆ ਤੇ ਆਪਾਂ ਨੇ ਕੰਮ ਸਾਰਾ ਕਰਤਾ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਕਰੀਏ, ਮਿਲਦੇ ਹਾਂ ਨੈਕਸਟ ਬਲੌਗ ਨਾਲ, ਤੱਕ ਤੱਕ ਸਤਿ ਸ੍ਰੀ ਅਕਾਲ।